ਬੀਤੇ ਦਿਨੀ ਫਗਵਾੜਾ ਵਿਖੇ ਹੋਈਆਂ ਗਊਆਂ ਦੀਆਂ ਹੱਤਿਆ ਦੇ ਰੋਸ ਵਜੋਂ ਨਾਮਧਾਰੀ ਦਰਬਾਰ ਦੇ ਨਾਮਧਾਰੀਆਂ ਦਾ ਵੱਡਾ ਜਥਾ ਕ੍ਰਿਸ਼ਨਾ ਗਊਸ਼ਾਲਾ ਮੇਲੀ ਗੇਟ ਫਗਵਾੜਾ ਵਿਖੇ ਪਹੁੰਚਿਆ। ਇਸ ਦੌਰਾਨ ਉਹਨਾਂ ਜਿੱਥੇ ਗਊਆਂ ਦੀ ਹੋਈ ਮੌਤ ਤੇ ਪ੍ਰਬੰਧਕਾਂ ਨਾਲ ਦੁੱਖ ਸਾਂਝਾ ਕੀਤਾ, ਉੱਥੇ ਹੀ ਉਹਨਾਂ ਇਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਵੀ ਕੀਤੀ। ਇਸ ਦੌਰਾਨ ਜਥੇ ਨਾਲ ਆਏ ਹੋਏ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਇਹ ਜੋ ਘਟਨਾ ਵਾਪਰੀ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨਾਲ ਹੀ ਇਹ ਵੀ ਦੋਸ਼ ਲਗਾਇਆ ਕਿ ਹੋ ਸਕਦਾ ਹੈ ਕਿ ਗਊਆਂ ਨੂੰ ਪਾਉਣ ਵਾਲੇ ਪੱਠੇ ਹੀ ਜ਼ਹਿਰੀਲੇ ਹੋਣ, ਕਿਉਂਕਿ ਪੱਠਿਆਂ ਤੇ ਦਵਾਈ ਦਾ ਸਪਰੇਅ ਕੀਤਾ ਜਾਂਦਾ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਮਾਮਲੇ ਨੂੰ ਲੈ ਕੇ ਪੱਠਿਆਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਪ੍ਰਬੰਧਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਗਊਆਂ ਨੂੰ ਪੱਠੇ ਪਾਉਣ ਤੋਂ ਪਹਿਲਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਚੈੱਕ ਕਰਨ, ਤਾਂ ਜੋ ਮੁੜ ਤੋਂ ਅਜਿਹੀ ਕੋਈ ਘਟਨਾ ਨਾ ਵਾਪਰੇ। ਇਸ ਦੌਰਾਨ ਉਹਨਾਂ ਨਾਲ ਪ੍ਰਧਾਨ ਰਕੇਸ਼ ਗੋਸਾਈ, ਇੰਦਰਜੀਤ ਕਰਵਲ ਤੋਂ ਇਲਾਵਾ ਹੋਰ ਨਾਮਧਾਰੀ ਸਮਾਜ ਦੇ ਆਗੂ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਇਹ ਜਿਹੜਾ ਵਾਕਿਆ ਹੋਇਆ, ਜਿਸ ਤਰ੍ਹਾਂ ਤੁਹਾਡੇ ਪ੍ਰਧਾਨ ਜੀ ਨੇ ਜ਼ਿਕਰ ਕੀਤਾ, ਇਹ ਵੇਖਣ ਚ ਆਇਆ ਕਿ ਜਿਹੜੀਆਂ ਸਪਰੇਆਂ ਨੇ ਉਹ ਉਹਦੀ ਬਹੁਤ ਬਹੁਤਾਤ ਕਰਕੇ ਇਹ ਜਿਹੜਾ ਹਾਦਸਾ ਵਰਤਿਆ, ਬਹੁਤ ਮੰਦਭਾਗਾ ਹਾਦਸਾ। ਇਹ ਜਿਹੜੀਆਂ ਗਾਈਆਂ ਦੁੱਧ ਨਹੀਂ ਸੀ ਦਿੰਦੀਆਂ, ਅਜੇ ਪੱਠੇ ਉਹਨਾਂ ਨੂੰ ਇਹ ਪਾਏ ਗਏ। ਜੇ ਇੱਧਰ ਪਾਏ ਜਾਂਦੇ ਤੇ ਉਹ ਦੁੱਧ ਵੀ ਲੋਕਾਂ ਕੋਲ ਜਾਂਦਾ ਤੇ ਹੋਰ ਹਾਦਸਾ ਸਾਡੀ ਮਨੁੱਖਤਾ ਦੇ ਵਿੱਚ ਵੀ ਆਉਂਦਾ। ਸੋ ਮੇਰੀ ਰਿਕੁਐਸਟ ਤਾਂ ਇਹ ਹੈ ਜੀ ਕਿ ਜਿਸ ਤਰ੍ਹਾਂ ਜ਼ਿਮੀਂਦਾਰ ਆ, ਜ਼ਿਮੀਂਦਾਰ ਆਪਣੇ ਵਾਸਤੇ ਜਿਹੜਾ ਪੱਠੇ ਬੀਜਦਾ ਆਪਣੇ ਡੰਗਰਾਂ ਨੂੰ ਪਾਉਣ ਵਾਸਤੇ, ਉਹਨੂੰ ਪਤਾ ਹੁੰਦਾ ਮੈਂ ਅੱਜ ਸਪਰੇਅ ਕੀਤੀ ਹੈ ਤੇ ਇਹਨੂੰ ਪੰਦਰਾਂ ਜਾਂ ਵੀਹਾਂ ਦਿਨਾਂ ਬਾਅਦ ਜਿਹੜਾ ਉਹ ਮੈਂ ਵੱਢਣਾ। ਜਿਹੜਾ ਕਮਰਸ਼ੀਅਲ ਜ਼ਿਮੀਂਦਾਰ ਹੈ, ਜਿਹਨੇ ਪੱਠਾ ਮੁੱਲ ਵੇਚਣਾ, ਉਹਦੇ 'ਤੇ ਸਰਕਾਰ ਵੱਲੋਂ ਇੱਦਾਂ ਦਾ ਕੋਈ ਬੈਨ ਕੀਤਾ ਜਾਵੇ ਕਿ ਉਹ ਜਿਹੜਾ ਪੱਠਾ ਆ ਉਹਦੀ ਬਕਾਇਦਾ ਟੀਕਾਕਰਨ ਹੋਵੇ, ਬਕਾਇਦਾ ਉਹਦੀ ਉਹਦੀ ਪਰਖ ਹੋਵੇ ਕਿ ਇਹ ਇਹ ਪੱਠਾ ਜਿਹੜਾ ਕਿਸ ਤਰ੍ਹਾਂ ਦਾ ਹੈਗਾ। ਕਿਉਂਕਿ ਹਰ ਦੁਨੀਆ ਦੀ ਦੌੜ ਜਿਹੜੀ ਲੱਗੀ ਹੋਈ ਆ, ਚਾਹੇ ਮਨੁੱਖਤਾ ਵਾਸਤੇ ਕੋਈ ਚੀਜ਼ ਹੈ, ਸਬਜ਼ੀਆਂ ਨੇ, ਕੁਛ ਫਲ ਆ, ਅਸੀਂ ਸਾਰੇ ਕਹਿੰਦੇ ਹਾਂ ਵੀ ਸਾਡੀ ਜਿਹੜੀ ਹੈ ਨਾ ਸਵੇਰ ਨੂੰ ਤਿਆਰ ਹੋ ਜਾਵੇ ਤੇ ਅਸੀਂ ਮੰਡੀ 'ਚ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਲੈ ਜਾਈਏ। ਉਹਨਾਂ ਲੋਕਾਂ ਨੂੰ ਇਸ ਵੇਲੇ ਕੋਈ ਦੁੱਖ ਨਹੀਂ ਕਿਸੇ ਦਾ, ਕੋਈ ਦਰਦ ਨਹੀਂ, ਸਿਰਫ ਤੇ ਸਿਰਫ ਇੱਕੋ ਹੀ ਟੀਚਾ ਆ ਕਿ ਅਸੀਂ ਇਹ ਪੱਠੇ ਵੱਢ ਕੇ ਦਵਾ ਦਵ ਵੇਚਣੇ ਆ, ਉਸ ਤੋਂ ਬਾਅਦ ਪੱਠੇ ਫੇਰ ਸਾਡੇ ਜਿਹੜੇ ਆ ਬੀਜੇ ਜਾਣ। ਸੋ ਇਹ ਜਿਹੜੀ ਚੀਜ਼ ਆ, ਇਹ ਸਰਕਾਰ ਨੂੰ ਥੋੜ੍ਹੀ ਥੋੜ੍ਹੀ ਕੰਟਰੋਲ 'ਚ ਲੈ ਕੇ ਇਹੋ ਜਿਹੇ ਹਾਦਸਿਆਂ ਤੋਂ ਤਾਂ ਹੀ ਆਪਾਂ ਟਲ ਸਕਦੇ ਹਾਂ। ਨਹੀਂ ਤੇ ਜਿਸ ਤਰ੍ਹਾਂ ਕੁਦਰਤੀ ਤੌਰ 'ਤੇ ਬਾਰਿਸ਼ਾਂ ਨਹੀਂ ਪਈਆਂ, ਬਾਰਿਸ਼ਾਂ ਨਾ ਪੈਣ ਕਰਕੇ ਇਹ ਜਿਹੜਾ ਸਾਰਾ ਕੁਝ ਹੋ ਰਿਹਾ, ਸੁੰਡੀ ਇਹੋ ਜਿਹੀ ਪੈ ਰਹੀ ਆ ਵੀ ਜਿਹੜੀ ਸਖਤ ਤੋਂ ਸਖਤ ਦਵਾਈ ਨਾਲ ਵੀ ਨਹੀਂ ਮਰ ਰਹੀ। ਅੱਜ ਵੀ ਸਾਨੂੰ ਦੁੱਖ ਓਨਾ ਹੀ ਆ, ਪਰ ਇਹ ਦੁੱਖ ਨੂੰ ਕਿਸੇ ਨਾ ਕਿਸੇ ਢੰਗ ਨਾਲ ਕਿ ਸਾਡੀਆਂ ਆਪਣੀਆਂ ਸਰਕਾਰਾਂ ਨੇ ਆਪਣਾ ਸਾਰਾ ਕੁਛ ਆ, ਦਵਾਈਆਂ ਦੇ ਉੱਤੇ ਵੀ ਬੜੇ ਟੈਸਟ ਹੁੰਦੇ ਆ ਵੀ ਕਿਹੜੀਆਂ ਦਵਾਈਆਂ ਮਾੜੀਆਂ, ਕਿਹੜੀਆਂ ਚੰਗੀਆਂ। ਇਸ ਤਰ੍ਹਾਂ ਐਗਰੀਕਲਚਰ ਡਿਪਾਰਟਮੈਂਟ ਜਿਹੜਾ ਆ ਉਹ ਵੀ ਇਹ ਟੈਸਟ ਕਰੇ ਤਾਂ ਕਿ ਆਉਣ ਵਾਲਾ ਕੋਈ ਇਸ ਤਰ੍ਹਾਂ ਦਾ ਹਾਦਸਾ ਨਾ ਹੋ ਸਕੇ।
ਗਊਸ਼ਾਲਾ ਆਏ ਆ, ਇੱਥੇ ਸਾਨੂੰ ਪਤਾ ਲੱਗਾ ਵੀ ਬਾਈ ਤੇਈ ਗਊਆਂ ਦਾ ਜਿਹੜਾ ਆ ਉਹ ਛੱਡ ਗਈਆਂ।
ਕੋਈ ਪੱਠਿਆਂ ਦੇ ਵਿੱਚ ਜਿਹੜਾ ਆ ਉਹ ਜ਼ਹਿਰ ਆ ਗਿਆ। ਸਾਨੂੰ ਪਹਿਲਾਂ ਨਹੀਂ ਸੀ ਪਤਾ ਲੱਗਾ, ਹੁਣ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ। ਸਾਨੂੰ ਲੱਗਾ ਸੀ ਵੀ ਸ਼ਾਇਦ ਕੋਈ ਕਿਸੇ ਨੇ ਸ਼ਰਾਰਤ ਨਾ ਕੀਤੀ ਹੋਵੇ ਇਸ ਗੱਲ ਲਈ, ਅਤੇ ਉਸ ਗੱਲ ਨੂੰ ਕਮੇਟੀ ਦੇ ਕੋਲ, ਹੋਰ ਸਾਰੇ ਪ੍ਰਬੰਧਕਾਂ ਕੋਲ ਅਸੀਂ ਇਸ ਕਰਕੇ ਆਏ ਹਾਂ ਵੀ ਅਸੀਂ ਅਫਸੋਸ ਵੀ ਕਰੀਏ ਅਤੇ ਅਵੇਅਰ ਵੀ ਅਵੇਅਰ ਵੀ ਕਰੀਏ ਵੀ ਹਾਂ ਵੀ ਕੋਸ਼ਿਸ਼ ਕਰੋ ਗਾਹਾਂ ਪੱਠੇ ਜਿਹੜੇ ਆ ਉਹ ਦੇਖਭਾਲ ਕਰਕੇ ਲੈ ਜਾਣ। ਨਾਮਧਾਰੀ ਸਮਾਜ ਜਿਹੜਾ ਆ ਉਹ ਗਊ ਗਰੀਬ ਦਾ ਹਾਮੀ ਹੈ। ਅਸੀਂ ਸਾਡੇ ਬਜ਼ੁਰਗ ਜਿਹੜੇ ਆ, ਸਾਡੇ ਜਿਹੜੇ ਹੋਰ ਵੱਡੇ ਸਾਡੇ ਤੋਂ ਹੋਏ ਆ, ਉਹ ਤਾਂ ਗਊ ਦੀ ਖਾਤਰ ਜਿਹੜਾ ਉਹਨੇ ਸ਼ਹੀਦੀਆਂ ਦੇ ਦਿੱਤੀਆਂ। ਹਰਿਮੰਦਰ ਸਾਹਿਬ ਦੇ ਕੋਲ, ਮਲੇਰਕੋਟਲੇ, ਰਾਏਕੋਟ, ਸਾਰੇ ਹੀ ਅਸੀਂ ਨਾਮਧਾਰੀ ਜਿਹੜੇ ਆ ਗਊ ਅਤੇ ਗਰੀਬ ਦੀ ਖਾਤਰ ਜਿਹੜੇ ਆ ਉਹ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਨੂੰ ਵੀ ਇਹਨਾਂ ਦਾ ਇੱਥੇ ਵੀ ਦਰਦ ਆਇਆ, ਇਸ ਕਰਕੇ ਅਸੀਂ ਇਸ ਪ੍ਰਬੰਧਕਾਂ ਨਾਲ ਇਹ ਅਫਸੋਸ ਕਰਨ ਵੀ ਆਏ ਹਾਂ, ਆਪਣਾ ਦੁੱਖ ਸਾਂਝਾ ਵੀ ਕਰਨ ਆਏ ਹਾਂ ਵੀ ਹਾਂ ਵੀ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਉਹਦੇ ਲਈ ਅਵੇਅਰ ਰਹਿਣ ਸਾਰੇ।